ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਕਹਿੰਦੇ ਵੀ ਆਪਣੇ ਮਿੱਤਰ ਕੋਲੇ, ਜੱਗੀ ਕੋਲੇ ਪਹੁੰਚੇ ਹੋਏ ਆ, ਬਰਨਾਲੇ ਵਾਲੇ ਕੋਲੇ, ਸੇਖਾ ਰੋਡ ਤੇ ਗੁਰੂ ਰਾਮਦਾਸ ਨਗਰ 'ਚ ਖੜੇ ਆਪਾਂ। ਗਾਵਾਂ ਦਿਖਾਵਾਂਗੇ 10 ਤੋਂ 15, ਰੇਟ ਹੋਣਗੇ 50 55 ਦੇ ਸੌਦਿਆਂ ਤੋਂ ਲਾ ਕੇ 70 75 ਤੱਕ, ਤੇ ਇੱਕ ਜਰਸੀ ਦਾ ਤੁਹਾਨੂੰ ਤੋਹਫਾ ਦਿਖਾਵਾਂਗੇ। ਵਜਨ ਵਜੂਦ ਵਾਲੀ ਆ ਤੇ ਥਣ ਦਾ ਸਾਈਜ਼ ਵੀ ਐਨ ਰੱਖਦੀ ਆ ਸਿਰਾ। ਤੇ ਬਾਕੀ ਗੱਲਬਾਤ ਇਹਦੀ ਵੀ ਕਰਾਂਗੇ, ਖੋਲ ਕੇ ਤੋਰ ਕੇ ਇਹਨੂੰ ਵੀ ਦਿਖਾਵਾਂਗੇ। ਤੇ ਸ਼ੁਰੂਆਤ ਕਰਾਂਗੇ ਜਿੱਧਰਲੇ ਬੰਨਿਓ ਗਾਵਾਂ ਸੂਈਆਂ ਹੋਈਆਂ ਨੇ, ਇੱਕ ਨੰਬਰ ਤੋਂ ਗੱਲਬਾਤ ਤੁਹਾਡੀ ਜੱਗੀ ਨਾਲ ਕਰਾ ਦਾਂਗੇ। ਆ ਜਾ ਜੱਗੀ ਫਿਰ। ਕੰਪਨੀਆਂ ਹੋਣਗੀਆਂ ਕਈ ਇਹਦੇ 'ਚ, HF, Ayrshire, Girolando, jersey, ਤਕਰੀਬਨ ਸਾਰੀਆਂ ਨਸਲਾਂ ਦੀ ਹੋਣਗੀਆਂ ਜਿੰਨੀਆਂ ਕੁ ਅੱਜ ਕੱਲ੍ਹ ਚੱਲ ਰਹੀਆਂ ਨੇ।
ਹਾਂ ਜੀ ਹਾਂ, ਗਰਮੀ ਵਾਲੀਆਂ ਨਸਲਾਂ ਸਾਰੀਆਂ।
ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਇਹ ਦੋ ਗਾਵਾਂ ਸੂਈਆਂ ਨੇ, ਇਹਨਾਂ ਦੀ ਜੇਰ ਆ ਪਈ ਆ। ਪਹਿਲਾਂ ਜੇਰ ਤੇ ਵੀ ਮਾਰ ਦੇ ਗਰੀ ਕੈਮਰਾ ਹੋਏ।
ਆ ਪਈ ਹੈ ਜੀ ਦੋਨਾਂ ਦੀ ਜੇਰ, ਇਹਦੇ ਮਗਰ ਵੱਛੀ ਹੈ, ਇਹਦੇ ਮਗਰ ਵੱਛਾ ਆ।
ਇੱਕ ਨੰਬਰ ਵਾਲੀ ਦਾ ਸੂਆ ਕਿਹੜਾ? ਤੋਰ ਖੋਲ ਕੇ।
ਸੂਆ ਦੂਜਾ ਜੀ।
ਕਦੋਂ ਸੂਈ ਆ?
ਤੜਕੇ ਸੂਈਆਂ ਨੇ ਦੋਨੇ ਜੀ। ਇਹ 2 ਵਜੇ ਸੂਈ ਹੈਗੀ, ਇਹ ਘੰਟਾ ਕੁ ਬਾਅਦ ਸੂਈ ਹੈ, ਬਸ ਇਕੱਠੀਆਂ ਹੀ ਸੂਈਆਂ।
ਬੱਚਾ ਇਹਦੇ ਨਾਲ ਬੱਚੀ ਆ।
ਇਹਦੇ ਮਗਰ ਵੱਛੀ ਹੈ ਜੀ, ਇਹਦੇ ਮਗਰ ਵੱਛਾ ਹੈਗਾ।
ਨਾਲ ਇਹਦੇ ਆ ਗਈ ਸੱਜਣੋ ਵੱਛੀ, ਸੂਆ ਦੂਜਾ, ਤੇ ਗਾਂ ਦੀ ਕੁਆਲਿਟੀ ਵੀ ਆਪਾਂ ਕਹਿ ਸਕਦੇ ਹਾਂ ਵੀ ਚੰਗੀ ਕੁਆਲਿਟੀ ਦੇ ਵਿੱਚ ਹੈ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਮੁੱਠੀ ਵਾਲਾ। ਤੇ ਦੁੱਧ ਜੱਗੀ ਕੀ ਰਿਪੋਰਟ ਹੈ ਜੀ?
ਦੁੱਧ ਜੀ 18 ਕਿਲੋ ਪਲੂਣ ਦਾ ਦਿੱਤਾ ਹੋਇਆ ਬਾਈ, 20 ਕਿਲੋ ਦੁੱਧ ਮੰਨ ਕੇ ਲੈ ਲੇ।
ਠੀਕ ਹੈ ਜੀ। ਤੇ ਬਾਕੀ ਆ ਗਈ ਗੋਲ ਮਟੋਲ ਹਨਾ, ਜਿਵੇਂ
ਹਾਂ ਜੀ ਹਾਂ, ਵਜਨ ਸਾਈਜ਼ ਦੀ ਬਹੁਤ ਚੰਗੀ ਆ ਬੱਚੀ।
ਸੇਠ,
ਬਾਕੀ ਥੋੜੀਆਂ ਨਮਾਈਆਂ ਧਮਾਈਆਂ ਘੱਟ ਆ ਵਹਿੜਾਂ 'ਚ, ਮੌਸਮ ਥੋੜਾ ਜਿਹਾ ਹੋ ਸੀ ਨਾ।
ਆ ਜਿਵੇਂ ਸੇਠਾਂ ਦੇ ਮੈਂ ਕਿਹਾ ਸਰਾਣੇ ਲਾਏ ਹੁੰਦੇ ਜਦੋਂ ਆੜਤੀਏ ਦੇ ਪੈਸੇ ਨਹੀਂ ਲੈਣ ਜਾਂਦੇ ਆਪਾਂ, ਉੱਥੇ ਸਰਾਣਾ ਲੱਗਿਆ ਪਿਆ ਹੁੰਦਾ ਇੱਕ, ਆ ਉਦਾਂ ਦੀ ਆ।
ਮੈਂ ਕਿਹਾ ਜੀ ਬਾਹਲੀ ਚੰਗੀ ਆ, ਠੰਡੀ ਠੁੰਡੀ ਵੀ ਬਹੁਤ ਆ ਵੱਛੀ।
ਕੁਆਲਿਟੀ ਬਹੁਤ ਚੰਗੀ ਆ। ਗਰਮੀ ਵਾਲੇ ਤੋਹਫੇ ਦਿਖਾਊਂਗਾ। ਤੇ ਜਿਹੜੀ ਇਹਦੀ ਅਡਰ ਦੀ ਸ਼ੇਪ ਆ, ਸ਼ੇਪ ਬਹੁਤ ਸੋਹਣੀ ਆ ਇਹਦੇ ਅਡਰ ਦੀ। ਥਣ ਦਾ ਸਾਈਜ਼ ਵੀ ਸੋਹਣਾ ਕੱਲਾ ਕੱਲਾ। ਤੇ ਇੱਥੋਂ ਗਰੀ ਅਡਰ ਦੀ ਸ਼ੇਪ ਦਿਖਾ ਦੇ। ਬੋਲਾ ਕੱਢਿਆ ਜੱਗੀ ਕੁਛ?
ਹਾਂ ਜੀ ਹਾਂ, ਬੋਲਾ ਕੱਢਿਆ ਬੱਚਾ ਪਿਲਾ ਕੇ ਜੀ, 2.5-3 ਕਿਲੋ ਖਾਲੀ ਕਰੀ ਆ, ਆਪਾਂ 8 ਕਿਲੋ ਨਹੀਂ ਕਹਿੰਦੇ ਐਵੇਂ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ। 8 ਵਾਲਾ ਤਾਂ ਮੈਨੂੰ ਇੱਕ ਫਿਰ ਗੱਪ ਜਿਹਾ ਵੀ ਲੱਗਦਾ ਹੁੰਦਾ ਜਦੋਂ ਕਈ ਭਰਾ ਕਹਿੰਦੇ ਨੇ ਵੀ 8 ਕਿਲੋ ਕੱਢਤਾ, ਵੀ 8 ਵਾਲੀਆਂ ਗਾਵਾਂ ਹੁੰਦੀਆਂ ਨਹੀਂ, ਉਹ 8 ਵਾਲੀਆਂ ਗਾਵਾਂ ਤਾਂ ਹੋਰ ਹੀ ਹੁੰਦੀਆਂ ਨੇ।
ਹਾਂ, ਗੱਪ ਜਿਹਾ ਵੀ ਹੋ ਜਾਂਦਾ ਹਨਾ। ਹਾਂ ਜੀ ਹਾਂ ਜੀ, ਉਹ ਬਾਈ ਜਿਹੜੀ ਗਾਂ ਨੇ 30 ਕਿਲੋ ਦੁੱਧ ਦੇਣਾਗਾ ਜਾਂ 35 ਕਿਲੋ ਦੇਣਾ, ਉਹ 8 ਕਿਲੋ ਬੋਲੀ ਕਢਾਉਂਦੀ ਆ।
ਠੀਕ ਹੈ ਗੱਲ,
ਇਹ ਆਪਾਂ 2-2.5 ਕਿਲੋ ਖਾਲੀ ਕਰੀ ਆ, ਆਪਾਂ ਬੱਚਾ ਫੁੱਲ ਪਿਆ ਤਾ, ਚਲੋ ਐ ਮੰਨੋ ਵੀ 4 ਕਿਲੋ ਨਿਕਲ ਗਿਆ ਹੋਊਗਾ।
ਠੀਕ ਹੈ ਜੀ। ਆਹ 4 ਕਿਲੋ ਆ ਗਿਆ ਹੋਊ ਨਾ। ਇੱਥੋਂ ਗਾੜੀ ਦਿਖਾ ਦੇ ਗਰੀ ਅਗਲੇ ਬੰਨੇ ਵਿਊ ਕਰਕੇ। ਤੇ ਰੇਟ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਤਾ ਵੀ 50 55 ਤੋਂ ਲਾ ਕੇ ਸੌਦੇ 70 75 ਤੱਕ ਦੇ ਨੇ। ਤੇ ਰੇਟ ਕੱਲੀ ਕੱਲੀ ਦਾ ਬਾਈ ਨਾਲ ਫੋਨ ਤੇ ਕਨਫਰਮ ਕਰ ਲਿਓ। ਤੇ ਲੰਬੀ ਲੰਬੀ ਵੀ ਵੱਛੀ ਚੰਗੀ ਆ। ਤੇ ਆ ਗਈ ਪ੍ਰਿੰਟ ਵਾਲੀ, ਬੱਚੇ ਸੋਹਣੇ ਪਾਊਗੀ ਅੱਗੇ ਤੇ ਦੁੱਧ ਵੀ ਚੰਗਾ ਪਾ ਦੂਗੀ।
ਪੂਰੀ ਫੁੱਲ ਪ੍ਰਿੰਟ ਵਾਲੀ ਹੈ ਜੀ।
ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ ਆ ਗਈ ਇਹ ਵੀ ਪ੍ਰਿੰਟ 'ਚ, ਇਹ ਵੀ HF company 'ਚ ਆ। ਇਹਦੇ ਨਾਲ ਆ ਗਿਆ ਮੇਲ ਕਾਫ। ਇਹਦਾ ਸੂਆ ਜੱਗੀ?
ਸੂਆ ਦੂਜਾ ਬਾਈ, ਸਾਰੀਆਂ ਵਹਿੜਾਂ ਆਪਣੇ ਕੋਲ ਦੂਜਾ ਦੂਜਾ ਸੂਏ ਨੇ, ਇੱਕ ਵੱਛੀ ਪਹਿਲਣ ਆ ਜੀ ਬਸ।
ਠੀਕ ਆ ਗੱਲ, ਤੋਰ ਦੇ ਬਾਈ ਖੋਲ ਕੇ।
ਤੋਰ ਦੇ ਖੋਲ ਕੇ, ਕੱਦ ਇਹਦਾ ਵੀ ਚੰਗਾ ਤੇ ਆ ਗਈ ਬਰੀਕ ਬਿਲਕੁਲ, ਬੋਚ ਕੇ ਬੋਚ ਕੇ, ਜੇਰ ਤੋਂ ਬੋਚ ਕੇ। ਆਰਡਰ ਆ ਗਿਆ ਇਹਦਾ ਫਸਮਾ ਹਨਾ।
ਹਾਂ, ਫਿਕਸ ਆਰਡਰ ਆ ਜੀ ਪੂਰਾ, ਬੜਾ ਚੰਗਾ ਇਹਦਾ, ਥੋੜੀ ਭਲ ਭੋਲਾ ਵੱਛੀ ਨੂੰ।
ਠੀਕ ਆ ਗੱਲ।
ਆਰਡਰ ਦੀ ਬਹੁਤ ਸੋਹਣੀ ਹੈ ਜੀ।
ਤੇ ਆਰਡਰ ਰੱਖਦੀ ਆ ਬਿਲਕੁਲ ਫਿਕਸ।
ਜਿਵੇਂ ਮਰਜੀ, ਚਾਹੇ ਮਸ਼ੀਨ ਨਾਲ ਚੋਲੇ ਬੰਦਾ, ਚਾਹੇ ਹੱਥੀਂ ਚਵਾਈ ਕਰ ਲੇ।
ਠੀਕ ਆ ਗੱਲ।
ਬਹੁਤ ਸੋਹਣੀ ਚਵਾਈ ਆ ਵੱਛੀ ਦੀ।
ਤੇ ਕੱਦ ਕਾਠ ਚ ਵੀ ਚੰਗੀ ਆ, ਬਾਕੀ ਤਾਜੀ ਸੂਈ ਆ, ਹਜੇ ਨਮਾ ਨਮੂ ਕੇ ਤੇ ਸ਼ੈਂਪੂ ਸ਼ੈਂਪੂ ਨਹੀਂ ਘੁਮਾਇਆ ਹੋਇਆ ਹਨਾ।
ਕੱਦ ਕੁੱਦ ਪੂਰਾ। ਹਾਂ ਬਾਈ, ਫਿਰ ਹੁਣ ਤਾਜੀ ਸੂਈ ਆ ਜੀ, ਫਿਰ ਹਵਾ ਹਵਾ ਪੈ ਜਾਂਦੀ ਆ ਡੰਗਰਾਂ ਨੂੰ ਤਾਜੇ ਨੂੰ ਨਮਾਉਣ ਕਰਕੇ।
ਠੀਕ ਆ ਗੱਲ। ਘੁਮਾ ਲਾ ਚੋਬਰਾ ਇੱਥੋਂ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਣਾ।
ਆਪਾਂ ਤਾਂ ਕੱਲੀ ਸ਼ਕੀਨੀ ਲਾ ਦਿਆਂਗੇ, ਫਿਰ ਜਦੋਂ ਕੋਈ ਵੀਰ ਲੈ ਜਾਂਦਾ ਉੱਥੇ ਜਾ ਕੇ ਅਗਲੇ ਨੂੰ ਸਮੱਸਿਆ ਆ ਜਾਂਦੀ ਹੈ ਇਹ ਚੀਜ਼ਾਂ ਦੀ।
ਠੀਕ ਆ ਗੱਲ, ਵੀ ਪਸ਼ੂ ਜਦੋਂ ਗੱਡੀ 'ਚ ਚੜ ਕੇ ਜਾਂਦਾ ਤਾਜ਼ਾ ਨਮਾਇਆ ਬਿਮਾਰ ਹੋ ਜਾਣਾ ਹਨਾ।
ਹਾਂ, ਗੱਡੀ ਚੜ ਕੇ, ਹਾਂ।
ਸੂਆ ਇਹਦਾ ਵੀ ਦੂਜਾ ਆ ਗਿਆ ਬਾਈ ਕਹਿੰਦਾ। ਸਾਈਡ ਫਾਈਡ ਜੀ ਕਿਵੇਂ ਲੱਗਦੀ ਆ ਇਹਨੂੰ?
ਨਹੀਂ ਜੀ, ਉਹ ਭਲ ਭੋਲਾ ਮਾੜੀ ਮੋਟੀ ਬੈਠਣ ਉੱਠਣ ਦੀ, ਥੋੜਾ ਪੱਕੇ ਤੇ ਤੁਹਾਨੂੰ ਪਤਾ ਡੰਗਰ ਪੋਲੇ ਹੁੰਦੇ ਆ, ਤੇ ਆਪਾਂ ਪਾਣੀ ਮਾਰ ਕੇ ਹਟੇ ਹੋਣੀ, ਚੋ ਚੂ ਜਾਂਦੀਆਂ ਮਾੜੀਆਂ ਮੋਟੀਆਂ ਜਦੋਂ ਬਹਿੰਦੀਆਂ ਉੱਠਦੀਆਂ ਨੇ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ।
ਹਾਂ, ਐਨ 100 ਦੀ 100 ਆ ਜੀ, ਜਮਾ ਥਣਾਂ ਲੱਪੇ ਦੀ ਆਪਣੀ ਗਾਰੰਟੀ ਹੋਊਗੀ ਪੂਰੀ ਫੁੱਲ ਬਾਈ ਜੀ।
ਉਦਾਂ 100 ਦੀ 100 ਆ।
ਕੋਈ ਵੀ ਬੰਦਾ ਆਪਾਂ ਤੋਂ ਬਹਿੜ ਮੰਗਾਉਂਦਾਗਾ, ਆਪਣੀ ਜਿਹੜੀ ਸੂਈ ਵੀ ਬਹਿੜ ਹੋਊ ਉਹਦੀ ਜੇਰ ਜੱਪੇ ਦੀ, ਕੋਈ ਅੱਜ ਦੇ ਸਮੇਂ ਦੀ ਜਿਵੇਂ ਕੋਈ ਬਿਮਾਰੀ ਠਮਾਰੀ ਦੀ ਗੱਲ ਆ ਜਾਂ ਕੋਈ ਭਾਰ ਦੀ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਆ ਗੱਲ, ਠੀਕ ਆ ਜੀ, ਹਾਂਜੀ,
ਬਹਿੜ ਪਹਿਲਾਂ ਅਗਲਾ ਚੈੱਕ ਕਰੇ ਫੇਰ ਲਹਾਵੇ।
ਠੀਕ ਆ ਗੱਲ। ਤੇ ਹੁਣ ਤੋਰ ਚੋਬਰਾ 3 ਨੰਬਰ ਵਾਲੀ, ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ,
ਮੈਂ ਕਿਹਾ ਜੀ ਪੂਰੀ ਟੌਪਰ ਆ, ਚਾਰ ਦੰਦ ਆ ਪਿਓਰ ਜਮਾ ਬਾਈ।
ਚਾਰ ਦੰਦ। ਤੇ ਦਿਨ ਕਿੰਨੇ ਕੁ ਕੱਢਦੀ ਜੱਗੀ ਇਹ?
ਦੇਣੇ ਤੇ ਬਾਈ ਜੀ 15 ਪਏ ਆ ਪੂਰੇ।
ਇਹ ਕੱਢੂ ਕੰਡੇ ਜਦੋਂ ਸੂਗੀ ਹੈ ਨਾ।
ਬੜਾ ਚੰਗਾ,
ਚੜਾਈ ਚੜੂਈ ਵੀ ਫੁੱਲ ਆ, ਉੱਤੋਂ ਬਾਡੀ ਵਾਲੀ ਵਹਿੜ ਆ ਗਈ। ਆਰਡਰ ਦਾ ਰੰਗ ਹੀ ਕਹਿ ਲਈਏ ਨਾ, ਰੰਗ ਹੀ ਬਹੁਤ ਸੋਹਣਾ ਆ ਗਿਆ ਅਗਲਾ।
ਮੈਂ ਕਿਹਾ ਕਲਰ ਵੀ ਬੜਾ ਚੰਗਾ ਜੀ ਤੇ ਕੱਦ ਕਾਠ ਬਹੁਤ ਹੀ ਬੋਡੀ weight ਚੰਗਾ ਹੈਗਾ ਇਹਦਾ।
ਆ ਵਜਨ ਵਾਲੀ ਆ ਗਈ। ਤੇ ਦਿਨ ਇਹਦੇ ਕਿੰਨੇ ਕੁ ਪੈਂਡਿੰਗ ਨੇ?
15 ਦਿਨ ਬਾਕੀ ਨੇ ਜੀ ਇਹਦੇ।
ਦਿਨ ਇਹਦੇ ਬਾਈ ਕਹਿੰਦਾ 15 ਪੈਂਡਿੰਗ ਨੇ। ਰਿਕਾਰਡ ਕੀ ਆ ਦੁੱਧ ਇਹਦਾ?
ਦੁੱਧ 24 ਕਿਲੋ ਪਲੂਣ ਦਾ ਦਿੱਤਾ ਹੋਇਆ ਜੀ ਇਹਦਾ, ਚਾਰ ਦੰਦ ਪਿਓਰ ਜੀ।
ਤੇ ਦੰਦਾਂ 'ਚ ਚਾਰ ਦੰਦ। ਘੁਮਾ ਲਿਆ ਚੋਬਰਾ। ਬਿਊਟੀ ਵਾਲੇ ਪੱਖ ਤੋਂ ਵੀ ਆ ਗਈ ਵਹਿੜ ਚੰਗੀ, ਤੇ ਦੁੱਧ ਵਾਲੇ ਪੱਖ ਤੋਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ, ਕੱਦ ਕਾਠ ਵਾਲੇ ਪੱਖ ਤੋਂ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਆਪਾਂ ਕਹਿ ਸਕਦੇ ਹਾਂ ਵੀ ਸਿਰਾ ਗੱਲਬਾਤ ਹੀ ਆ।
ਕੁਆਲਿਟੀ ਬਹੁਤ ਜ਼ਿਆਦਾ ਆ ਵੱਛੀ ਦੀ ਬਾਈ, ਇਹਦਾ ਥੋੜੀ ਜੀ ਨਰਮ ਨਰਮ ਆ ਵੱਛੀ, ਮਤਲਬ ਜਦੋਂ ਤਿਆਰ ਹੋ ਗਈ ਤਾਂ ਇੱਕ ਦੇਖਣ ਯੋਗ ਚੀਜ਼ ਆ।
ਨੰਬਰ ਹੈਗਾ ਇਹਦਾ 28ਵਾਂ, ਟੈਗ ਲੱਗਿਆ। ਠੀਕ ਆ ਗੱਲ। ਆਰਡਰ ਰੱਖੂ ਫਸਮਾ ਹਨਾ, ਫਿਕਸ
ਹਾਂ, ਪੂਰਾ ਫਿਟਿੰਗ ਆ ਪੂਰਾ।
ਆਰਡਰ ਰੱਖੂ ਫਿਟਿੰਗ ਵਾਲਾ, ਤੇ ਸੋਹਣੀ ਬਹੁਤ ਆ ਯਾਰ, ਕਲਰ ਕੁਲਰ ਬੈ ਜੇ ਆ ਗਈ 3 ਨੰਬਰ ਤੇ, ਕਿਉਂਕਿ ਬੈੜਾਂ ਕਾਫੀ ਗਿਣਤੀ 'ਚ ਨੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਓ, ਕੰਮ ਕਨਫਿਊਜ਼ਨ ਦਾ ਹੋ ਜਾਂਦਾ। ਤੇ ਨਾਲੇ ਕਹਿ ਰਹੀ ਇਹਦਾ ਕੱਦ ਦਾ ਆਈਡੀਆ ਆ ਜਾਊਗਾ, ਔਰ ਜਿਵੇਂ ਆਪਾਂ ਨੇ ਫੁੱਲ ਵੱਡਾ ਕਿਹਾ ਤਾਂ ਉਹ ਕਿਸੇ ਗੱਲ ਤੋਂ ਕਿਹਾ ਤੁਹਾਨੂੰ ਵੀ ਫੁੱਲ ਵੱਡਾ।
ਮੈਂ ਕਿਹਾ ਬਾਈ ਪੂਰਾ ਟੌਪ, ਇਦੋਂ ਵੱਡਾ ਕੱਦ ਗਾਂ ਦਾ ਹੁੰਦਾ ਨਹੀਂ। ਉਹ ਜਿਹੜੀਆਂ 3-3 4-4 ਲੱਖ ਵਾਲੀਆਂ ਹੁੰਦੀਆਂ ਉਹਨਾਂ ਦੇ ਕੱਦ ਹੁੰਦੇ ਇਦੋਂ ਵੱਡੇ।
ਇਹ ਆ ਗਈ 3 ਨੰਬਰ ਤੇ।
ਜਿਹੜੀਆਂ
ਤੇ ਹੁਣ ਤੋਰ ਦੇ 4 ਨੰਬਰ ਵਾਲੀ, ਇਹਦੀ ਸਾਂਭ ਸੂਮ ਜੱਗੀ ਬਾਲੀ ਕਰੀ ਹੋਈ ਆ ਕਿਸੇ ਨੇ ਯਾਰ,
ਬਾਈ ਜੀ ਬਾਹਲੀ ਚੰਗੀ ਵੱਛੀ ਆ, ਆਈ ਵੀ ਮਹਾਜਨਾਂ ਦੇ ਘਰੋਂ ਆਈ ਆ ਇਹ।
ਇੱਥੋਂ ਦਿਖਾ ਗਰੀ ਓਏ ਜੱਗੀ, ਇਹ ਕਿਹੜੀ ਕੰਪਨੀ ਚ ਆ ਗਈ?
ਇਹ ਕੰਪਨੀ 'ਚ ਆ ਗਈ ਜੀ, ਐ ਮੰਨੋ ਵੀ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ, ਜਿਹਨੂੰ ਆਪਾਂ ਗਰਲੈਂਡੋ ਕਹਿ ਦਿੰਦੇ ਆ।
ਹਾਂਜੀ, ਠੀਕ ਆ ਗੱਲ।
ਮਤਲਬ ਐ ਮੰਨੋ ਵੀ ਇਹ 70% ਗਰਲੈਂਡੋ ਹੈਗੀ, ਪਿਓਰ ਤਾਂ ਨਹੀਂ ਆਪਾਂ ਕਹਿ ਸਕਦੇ ਇਹਨੂੰ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਦੋਂ ਨਾ ਇਹ ਸੱਜਣੋਂ ਤਿਆਰ ਹੋਊਗੀ,
ਪਰ ਇੱਕ ਚੀਜ਼ ਆ ਬਾਈ ਜੀ ਇਹਦੀ, ਮੱਝ ਆ ਇਹ ਇੱਕ ਤਰ੍ਹਾਂ ਦੀ। ਇੱਕ ਪਾਸੇ 2 ਲੱਖ ਵਾਲੀ ਅੱਜ ਦੇ ਸਮੇਂ ਦੀ ਮੱਝ ਲਾ ਲਿਓ, ਇੱਕ ਪਾਸੇ ਇਹਨੂੰ ਲਾ ਲਿਓ, ਮੱਝ ਨੂੰ ਫੇਲ ਕਰ ਦੂਗੀ, ਐਸੀ ਵੱਛੀ ਆ।
ਆਰਡਰ ਤੇ ਇਹਦੇ ਨਕਸ਼ਾ ਬਣਿਆ, ਜਿਵੇਂ ਆਪਾਂ ਕਹਿੰਦੇ ਨੇ ਪੁਰਾਣੇ ਪੰਜਾਬ ਵਾਲਾ, ਪੁਰਾਣੇ ਪੰਜਾਬ ਵਾਲਾ ਨਕਸ਼ਾ ਜਿਹੜੇ 'ਚ ਹਿਮਾਚਲ ਵੀ ਪੈਂਦਾ ਸੀ ਆਪਾਂ ਨੂੰ।
ਹਾਂ, ਬਾਹਲੀ ਯਾਰ ਠੰਡੀ ਠੁੰਡੀ ਤਾਂ ਇੰਨੀ ਆ, ਰੋਕ ਲੈ ਪੁੱਤ, ਠੰਡੀ ਠੁੰਡੀ ਤਾਂ ਇੰਨੀ ਆ, ਬੋਡੀ ਵੇਟ ਦੀ ਐਡੀ ਚੰਗੀ ਵੱਛੀ ਆ ਨਾ।
ਇੱਥੇ ਰੋਕ ਚੋਬਰਾ, ਰੋਕੀ ਰੋਕੀ ਰੋਕੀ, ਇੱਥੇ ਰੋਕ ਲਓ ਇਹਨੂੰ। ਉਰੇ ਲਿਆ ਗੈਰੀ ਕੈਮਰਾ ਅਗਲੇ ਅਗਲੇ ਬੰਨੇ ਬਾਹਰ ਓਏ।
ਆ ਦੇਖੋ,
ਇਹਨਾਂ 'ਚ ਇੱਕ ਦਿੱਕਤ ਹੀ ਹੁੰਦੀ ਆ ਵੀ ਗਰਮ ਨਾ ਹੋਣ, ਉਹ ਤੁਹਾਨੂੰ ਬਾਈ ਨੇ ਚੈੱਕ ਕਰਾ ਤੀ।
ਮੈਂ ਕਿਹਾ ਬਾਈ ਬਾਹਲੀ ਠੰਡੀ ਆ ਯਾਰ, ਬਾਹਲੀ ਬਰਫ ਵੱਛੀ ਆ,
ਸੁਭਾਅ ਦੀ ਆ ਗਈ ਠੰਡੀ ਸੀਲ, ਤੇ ਪਛਾਣ ਵਾਲੇ ਬੰਨੇ ਵੀ ਦਿਖਾ ਦੀ ਜੀ ਆਰਡਰ ਕੁਆਲਿਟੀ ਬਣੂਗੀ ਬਹੁਤ ਇੱਥੋਂ ਜੀ।
ਬਾਹਲਾ ਚੰਗਾ ਲੇਵਾ ਪਾਊਗੀ ਬਾਈ।
ਤੇ ਥਣ ਵੀ ਸੋਹਣਾ ਰੱਖਦੀ ਆ ਤੇ ਕੱਲਾ ਕੱਲਾ ਰੱਖਦੀ ਆ।
20 ਕਿਲੋ ਬਾਈ ਜਿਹੜਾ ਤੋਲਣ ਵਾਲਾ 20 ਕਿਲੋ ਦੁੱਧ ਦਿੱਤਾ ਹੋਇਆ ਇਹਦਾ
ਤੇ ਨਾਲੇ ਇਹਦੇ ਕੱਦ ਦਾ ਆਈਡੀਆ ਕਰਾ, ਤੇ ਬਾਡੀ weight, ਵਜਨ, ਸ਼ਾਈਨਿੰਗ ਸ਼ੂਨਿੰਗ ਜੇ ਨਮਾਈ ਹੁੰਦੀ ਗੱਲੇ ਹੋਰ ਹੋ ਜਾਂਦੀ ਫਿਰ।
ਬਾਈ। ਯਾਰ ਥੋੜਾ ਅੱਜ ਮੌਸਮ
ਤੋਰ ਚੋਬਰਾ ਇਹਨੂੰ, ਫੈਟ ਵੀ ਚੰਗੀ ਪਾਊ ਤੇ ਕੰਡੇ ਕੱਢੀ ਲੈ ਹੱਥ ਫੇਰਦੇ ਤੁਰਦੀ ਨਹੀਂ ਹੈਗੀ, ਉੱਥੇ ਹੀ ਖੜ ਜਾਂਦੀ ਆ।
ਬਾਹਲੀ ਠੰਡੀ ਆ ਯਾਰ, ਬਾਹਲੀ ਜਿੰਨੀ ਕਹਿੰਦੇ ਨੇ।
ਲੈ ਚੱਲ ਅੰਦਰ ਨੂੰ।
ਜਿਹੜੇ ਵੀਰ ਨੇ ਇਹ ਵੱਛੀ ਰੱਖ ਲਈ, ਉਹ ਮਤਲਬ ਲੋਕਾਂ ਨੂੰ ਕਹਾਵਤਾਂ ਪਾਇਆ ਕਰੂਗਾ ਗਾਵਾਂ ਦੀਆਂ ਵੀ ਗਾਂ ਰੱਖਣੀ ਚਾਹੀਦੀ ਆ, ਇੱਕ ਇਹੋ ਜਿਹੀ ਚੀਜ਼ ਆ।
ਮੈਨੂੰ ਐ ਲੱਗਦਾ ਵੀ ਕਿਤੇ ਉਹ ਮੱਝ ਰੱਖਣੀ ਨਾ ਬੰਦ ਕਰਦੇ ਜਿਹੜੇ ਸੱਜਣ ਨੇ ਰੱਖ,
ਹਾਂ ਹਾਂ, ਮੱਝਾਂ ਰੱਖਣੀਆਂ ਬੰਦ ਕਰ ਦੇਣੀਆਂ ਬਾਈ ਜਿਹਦੇ ਬਾਗੀ ਕਰਮ ਵਾਲੀ ਇਹ।
ਮੱਝ ਵਰਗੇ ਦੁੱਧ ਹੋਊਗਾ ਇਹਦਾ। ਤੇ ਕੁਆਲਿਟੀ ਬਹੁਤ ਆ, ਲੁਕੀ ਜੀ ਖੜੀ ਦੀ ਪਹਿਲਾਂ ਦਿਖੀ ਨਹੀਂ ਮਾਰ ਕੇ ਮੈਨੂੰ ਇਹ।
ਥੋੜਾ ਜਿਹਾ ਜਗ੍ਹਾ ਦੀ ਪ੍ਰੋਬਲਮ ਆ ਜੀ, ਆਪਾਂ ਬਸ ਅਗਲੀ ਵੀਡੀਓ ਉਧਰ ਆਪਣੇ ਨਵਾਂ ਨਾਲਾ ਤਿਆਰ ਹੋ ਗਿਆ ਜੀ, ਉਧਰ ਹੀ ਪਾਵਾਂਗੇ।
ਠੀਕ ਆ ਗੱਲ। ਤੇ ਕੱਦ ਵਿੱਡ ਵੀ ਫੁੱਲ ਹੈ, ਵਜਨ ਵਜੂਦ ਜਾਨ ਵਾਲੇ ਪੱਖ ਤੋਂ ਜਿੰਨੀ ਕੁ ਤਾਰੀਫ ਇਹਦੀ ਕਰਦੀ ਹੈ ਨਾ, ਓਨੀ ਕੁ ਤਾਰੀਫ ਇਹਦੀ ਥੋੜੀ ਆ।
ਹੈਲੋ, ਆ ਗੱਲ ਕਰੀ ਮਾੜੀ ਜੀ।
ਇਹ ਆ ਗਈ 4 ਨੰਬਰ ਤੇ। ਤੇ ਹੁਣ ਤੋਰ ਚੋਬਰਾ 5 ਨੰਬਰ ਵਾਲੀ ਗਾਂ। ਅੱਜ ਜੱਗੀ ਕਹਿੰਦਾ ਨਾ ਇੱਕ ਤੋਂ ਇੱਕੇ ਲਿਆਂਦੀ ਆ ਫੜ ਕੇ। ਕੱਦ ਇਹਦਾ ਵੀ ਦਿਖਾ ਕਰੀ ਓਏ, ਕੱਦ ਇਹਦਾ ਵੀ ਦਿਖਾ ਅੱਜ।
ਬਾਈ ਕੋਈ ਗਾਂ ਵੀ ਕੱਦ ਦੀ ਛੋਟੀ ਨਹੀਂ ਹੈਗੀ ਆਪਣੇ ਕੋਲੇ।
ਚਿੱਬ ਕੱਢ ਸਿਸਟਮ ਹੀ ਆ ਅੱਜ। ਥਣ ਇਹਨੂੰ ਵੀ ਬੜਾ ਸੋਹਣਾ ਲੱਗਿਆ ਯਾਰ ਜੇ ਗੱਲ ਕਰ ਲਈਏ ਬੱਚੀ ਨੂੰ।
ਮੈਂ ਕਿਹਾ ਬਾਈ ਸਾਰੀਆਂ ਗਾਵਾਂ ਹੀ ਆਪਣੇ ਕੋਲੇ ਥਣ ਲੇਵੇ ਦੀਆਂ ਤਾਂ ਨਾ ਟੌਪ ਕਲਾਸ ਹੀ ਨੇ।
ਇਹ ਤਾਂ ਯਾਰ ਚਾਹੇ ਜਵਾ ਕੇ ਧਾਰ ਸਿੱਖ ਸਕਦਾ।
ਮੈਂ ਕਿਹਾ ਜਿਹੜਾ ਮਰਜੀ ਬੁੜੀ ਕੁੜੀ ਭੈਣ ਜਿਵੇਂ ਮਰਜੀ ਇਹਨੂੰ ਚੋ ਲੈਣ, ਕੋਈ ਦਿੱਕਤ ਨਹੀਂ ਆਊਗੀ ਇਹ ਵੱਛੀ ਦੀ।
ਸੂਆ ਕਿਹੜਾ ਜੀ?
ਸੂਆ ਦੂਜਾ ਬਾਈ ਜੀ।
ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਬਾਈ ਜੀ ਇਹਨਾਂ ਦੇ ਸਾਰੀਆਂ ਦੇ ਹੀ ਮਤਲਬ ਹਫਤੇ ਕੁ ਦਾ ਕਰੀਬ ਆ, ਕਿਸੇ ਦੇ 6 ਨੇ, ਕਿਸੇ ਦੇ 8 ਨੇ, ਕਿਸੇ ਦੇ 10 ਨੇ, ਹਫਤਾ ਮੰਨ ਲਓ ਸਾਰੀਆਂ ਦੇ।
ਹਾਂਜੀ, ਹਫਤੇ ਦੇ ਆ। ਗੱਬਣ ਗਾਂ ਲੈਣ ਦਾ ਇਹ ਫਾਇਦਾ ਹੁੰਦਾ ਆਪਣੇ ਭਰਾਵਾਂ ਨੂੰ ਵੀ, ਇੱਕ ਤਾਂ ਉਹ ਆਪਣੇ ਘਰੇ ਆ ਕੇ ਸੂੰਦੀ ਆ, ਜੇਰ ਜੱਪੇ ਦਾ ਪਤਾ ਲੱਗ ਜਾਂਦਾ, ਤੇ ਦੂਜੀ ਸਮੱਸਿਆ ਇਹ ਹੁੰਦੀ ਆ ਵੀ ਬੱਚਾ ਬੁੱਚਾ ਲੱਗਣ ਦਾ ਖਤਰਾ ਨਹੀਂ ਰਹਿੰਦਾ ਹਨਾ,
ਬਸ ਬਾਈ ਜੀ ਆਪਾਂ ਤਾਂ ਹੀ ਗੱਭਣਾਂ ਗਾਵਾਂ ਲੈ ਕੇ ਆਉਂਦੇ ਆ ਤਕਰੀਬਨ ਉਹਦੇ ਚ ਨਾ।
ਕਿਉਂਕਿ ਇਹਨਾਂ 'ਚ ਇਹ ਸਮੱਸਿਆ ਜ਼ਿਆਦਾ ਆਉਂਦੀ ਆ। ਬੱਚੇ ਬੁੱਚੇ ਜਿਹੜੇ ਮੰਡੀ ਤੋਂ ਪਸ਼ੂ ਖਰੀਦਦੇ ਨੇ, ਆਪਣੇ ਘਰੇਲੂ ਸੱਜਣ ਖਰੀਦ ਲੈਂਦੇ ਨੇ ਮੰਡੀ ਤੋਂ, ਉੱਥੇ ਬੱਚੇ ਬੁੱਚੇ ਲੱਗਣ ਦੀ ਦਿੱਕਤ ਆ ਜਾਂਦੀ ਆ।
ਹਾਂ
ਇਹ ਸਾਰਾ ਕੁਝ ਆਪਣੇ ਸਾਹਮਣੇ ਆ ਕੰਮ।
ਬਾਈ ਘਰੇ ਜਾ ਕੇ ਗੱਭਣ ਆਪਣੇ ਸਾਹਮਣੇ ਸੂਣਾਗਾ। ਲੋਕ ਟੀਕੇ ਟੂਕੇ ਲਾ ਕੇ ਜਿਹੜੀਆਂ ਗਾਵਾਂ ਬੱਚੇ ਬੁੱਚੇ ਕਢਾ ਕੇ ਮੰਡੀ 'ਚ ਵੇਚ ਜਾਂਦੇ ਆ, ਜ਼ਹਿਰ ਪੀਣ ਨਾਲੋਂ ਆਪਦੇ ਹੱਥ ਨਾਲ ਜਾ ਕੇ ਸਵਾਓ, ਕੇਅਰ ਕਰੋ, ਆਪਾਂ ਨੂੰ ਪਤਾ ਲੱਗ ਜਾਂਦਾ।
ਤੇ ਨਾਲੇ ਪਸ਼ੂ ਇੱਕ ਗੱਲ ਹੋਰ ਦੱਸ ਦੇਣਾ, ਤਾਜ਼ਾ ਸੂਆ ਕਈ ਵਾਰੀ ਜੀ ਨਹੀਂ ਲਾਉਂਦਾ, ਦੁੱਧ ਤੇ ਨਹੀਂ ਆਉਂਦਾ, ਨਾਲੇ ਤਾਂ ਇਹ ਜੀ ਲਾ ਲਾਉਂਦੇ ਨੇ ਪਸ਼ੂ ਜਾ ਕੇ, ਨਾਲੇ ਦੁੱਧ ਵੀ ਚੰਗਾ ਪਾਉਂਦੇ ਆ, ਆਪਣੇ ਸਾਹਮਣੇ ਸੂੰਦੇ ਆ, ਤੇ ਸੁਭਾਅ ਦੀ ਇਹ ਵੀ ਠੰਡੀ ਲੱਗਦੀ ਆ ਜਮਾਂ।
ਬਾਈ ਸਾਰੀਆਂ ਬੜੇ ਸੋਨਾ ਨੇ ਯਾਰ।
ਤੇ ਜੇ ਕਿਸੇ ਭਰਾ ਨੇ ਇਹ ਜੋੜਾ ਪਾਉਣਾ ਹੋਇਆ ਮਾਨਤਾਨ ਕਰਦਾ ਹੈਗਾ,
ਮੈਂ ਕਿਹਾ ਫੁੱਲ ਵੀਰੇ, ਫੁੱਲ ਮਾਨਤਾ ਨੇ, ਮੋੜਦਾ ਨਹੀਂ ਬਾਈ।
ਤਸੱਲੀਆਂ ਕਰਾ ਦਾਂਗੇ ਜੱਗੀ ਕਹਿੰਦਾ ਫੁੱਲ ਅੱਜ।
ਜਿਹੜਾ ਆ ਗਿਆ ਕੱਲ ਨੂੰ ਐ ਮੰਨੋ ਵੀ ਆਪਣੇ ਕੋਲੇ ਹੋਰ ਵੀ 8-9 ਵਹਿੜਾਂ ਹੋਰ ਆ ਜਾਣਗੀਆਂ।
ਠੀਕ ਹੈ ਗੱਲ।
ਕੱਲ ਨੂੰ ਐ ਮੰਨੋ ਵੀ ਆਪਣੇ ਕੋਲੇ ਘੱਟੋ ਘੱਟ ਵੀ 25 ਗਾਵਾਂ ਹੋਣਗੀਆਂ।
ਤੇ ਹੁਣ ਤੋਰ ਦੇ ਆਹ ਇਹ ਆ ਗਈ, ਮੇਰਾ ਖਿਆਲ ਆ 6 ਨੰਬਰ ਤੇ ਆ ਗਈ ਹੈ ਨਾ?
ਹਾਂਜੀ।
ਹੁਣ ਤੋਰ ਦੇ 6 ਵਾਲੀ, ਥਣ ਦਾ ਸਾਈਜ਼ ਇਹਨੂੰ ਵੀ ਫਿਰ ਅੱਜ ਐ ਮੰਨ ਲਾ ਵੀ ਚਿੱਬੇ ਚੱਡੇ ਪਏ ਨੇ।
ਮੈਂ ਕਿਹਾ ਬਾਈ ਕਹਿਣ ਦੇ ਨਹੀਂ, ਅਗਲਾ ਕਹਿੰਦਾ ਵੀ ਸਾਰੀਆਂ ਦੀ ਕਹੀ ਜਾਂਦੇ ਹੋ, ਕੱਲੀ ਕੱਲੀ ਵੱਛੀ ਚੁਣ ਕੇ ਲਈ ਹੋਈ ਆ।
ਇਹ ਦੇਖਣ ਵਾਲੀ ਚੀਜ਼ ਆ ਨਾ, ਲੁਕਦੀ ਨਹੀਂ। ਆਪਾਂ ਉਹ ਚੀਜ਼ ਕਹਾਂਗੇ ਜਿਹੜੀ ਸਾਹਮਣੇ ਆ, ਇਹ ਲੁਕ ਜਾਂਦੀ ਆ।
ਹਾਂ, ਕੱਲੀ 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 ਵਹਿੜ ਐ ਆਪਣੀ ਠਣਕਾ ਕੇ ਲਈ ਹੋਈ ਆ।
ਹਾਂਜੀ, ਇਹਦਾ ਸੂਆ ਦੂਜਾ ਬਾਈ,
ਸੂਆ ਦੂਜਾ ਭਾਈ, ਇੱਧਰ ਨੂੰ ਆਇਓ ਤੁਸੀਂ ਮਾੜਾ ਜਿਹਾ, ਉਹ ਭਾਬੀ ਮਾੜਾ ਇੱਧਰ ਨੂੰ ਆਇਓ ਤੁਸੀਂ ਉੱਥੋਂ।
ਕਿੰਨੇ ਦਿਨ ਪੈਂਡਿੰਗ ਨੇ? ਕਿੰਨੇ ਦਿਨ ਪੈਂਡਿੰਗ ਨੇ? ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਆਹੋ,
ਇਹਦੇ ਤੇ ਜੱਗੀ ਦਿਨ ਕਿੰਨੇ ਪੈਂਡਿੰਗ ਨੇ?
ਦਿਨ ਇਹਦੇ ਵੀ 4 ਕੁ ਰਹਿੰਦੇ ਆ ਜੀ, ਹਜੇ 4 ਤੋਂ 5 ਦਿਨ ਰਹਿੰਦੇ ਆ ਇਹਦੇ ਵੀ।
ਠੀਕ ਹੈ ਗੱਲ। ਤੇ ਦੁੱਧ ਦੀ ਰਿਪੋਰਟ ਕੀ ਹੈ ਇਹਦੀ?
ਦੁੱਧ ਨੇ 17 ਕਿਲੋ ਪਲੂਣ ਦਾ ਦਿੱਤਾ ਹੋਇਆ ਜੀ, ਦੰਦਾਂ ਦੀ ਪੂਰੀ ਆ ਇਹ, 20 ਕਿਲੋ ਦੁੱਧ ਐ ਨੈਟ ਕੱਢ ਦੂਗੀ ਬਾਈ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇੱਥੇ ਰੋਕੀ ਮਾੜੀ ਜੀ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਗਰੀ ਅਗਲੇ ਬੰਨੇ ਇਹਦੇ ਥਣ ਦਾ ਸਾਈਜ਼, ਥਣ ਦਾ ਸਾਈਜ਼ ਦਿਖਾ ਦੇ।
ਰੋਕ ਲਾ ਪੁੱਤ। ਕੁਆਲਿਟੀ ਬਹੁਤ ਜ਼ਿਆਦਾ ਆ ਵੱਛੀ 'ਚ, ਜਿੰਨੀ ਕਹਿ ਦੋ ਉਨੀ ਕੁਆਲਿਟੀ ਆ। ਬਾਡੀ weight ਜਿਵੇਂ ਤੂੰ ਕਹਿੰਦਾ ਹੁੰਦਾ ਲੈਗ ਸਕੋਰ ਦੀ ਬਹੁਤ ਕਾਮਯਾਬ ਗਾਂ ਗਈ ਇਹ।
ਤੇ ਹੁਣ ਪਛਾਣ ਵਾਲੇ ਬੰਨੇ ਦਿਖਾ ਦੀ ਗਰੀ ਆਰਡਰ, ਕਹਿੰਦੇ ਥਣ ਦਾ ਸਾਈਜ਼ ਬਾ ਕਮਾਲ ਲੱਗਿਆ ਇਹਨੂੰ, ਤੇ ਸੁਭਾਅ ਦੀ ਆ ਗਈ ਠੰਡੀ ਸੀ ਜਮਾ। ਲੈ ਹਲੇ ਤਾਂ ਉਹੀ ਮਖਿਆਲੇ ਮਾਰਦੀ ਆ, ਹਜੇ ਚਵਾਈ ਦੀ ਫੁੱਲ ਮੋਟੀ ਹੂ।
ਹਜੇ ਤਾਂ ਮਖਿਆਲ ਹੀ ਮਾਰਦੀ ਆ ਬਾਈ ਹਜੇ।
ਲੈ ਚੱਲ ਚੋਬਰਾ ਅੰਦਰ ਨੂੰ। ਤੇ ਸਭ ਤੋਂ ਮੇਨ ਗੱਲ ਠੰਡਾ ਹੋਵੇ ਪਸ਼ੂ ਸੁਭਾਅ ਦਾ, ਕਿਉਂਕਿ ਜਿਹੜਾ ਪਸ਼ੂ ਸੁਭਾਅ 'ਚ ਠੰਡਾ ਦੁੱਧ ਵੀ ਲੰਬਾ ਟਾਈਮ ਉਹੀ ਪਾਉਂਦਾ, ਰਿਕਾਰਡ ਦੁੱਧ ਹੈ ਇਹਦਾ ਉਹੀ ਚੰਗਾ।
ਬਾਈ ਯਾਰ ਆਪਾਂ ਤੁਸੀਂ ਆਪਣੀ ਘੱਟੋ ਘੱਟ ਤੁਹਾਡੇ ਚੈਨਲ ਤੇ 100 ਵੀਡੀਓ ਅਪਲੋਡ ਹੋਊਗੀ, ਕਦੇ ਵੀ ਆਪਾਂ ਗਲਤ ਡੰਗਰ ਨਹੀਂ ਲਿਆਉਂਦੇ।
ਅੱਜ ਕੁਆਲਿਟੀ ਆਪਾਂ ਕਹਿ ਸਕਦੇ ਹਾਂ ਵੀ ਹਰੇਕ ਪਸ਼ੂ ਦੀ ਐਂਡ ਕੁਆਲਿਟੀ ਆ ਬਾਈ ਕੋਲੇ, ਤੇ ਥਣ ਦੇ ਸਾਈਜ਼ ਨੇ ਜਿਹੜੇ ਉਹ ਵੀ ਐ ਸਮਝ ਲਓ ਕੰਡੇ ਕੱਢ ਹੀ ਆ ਕਰਨਾ, ਜਮੀ ਕੰਡੇ ਕੱਢ ਵਾਲਾ ਸਿਸਟਮ ਹੀ ਆ। ਤੇ ਹੁਣ ਆ ਜਾ ਗੈਰੀ 7 ਨੰਬਰ ਵਾਲੀ ਵੱਛੀ ਤੇ, ਉਹਦੇ ਤੇ ਮਾਰਦੇ ਕੈਮਰਾ। ਸ਼ਾਈਨਿੰਗ ਸ਼ੂਨਿੰਗ ਇਹ ਚ ਵੀ ਬਾਹਲੀ ਆ, ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ। ਉਹ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਸਾਹਮਣੇ ਤੁਹਾਨੂੰ ਦਿਖ ਰਹੀਆਂ ਨੇ। ਮੁੱਠੀ ਦੀ ਚਵਾਈ ਵਾਲਾ ਥਣ ਰੱਖੂਗੀ, ਕੱਦ ਕਾਠ ਵਾਲੇ ਮਾਮਲੇ 'ਚ ਬੈੜ ਕੋਈ ਵੀ ਤੁਹਾਨੂੰ ਐ ਨਹੀਂ ਲੱਗੂ ਵੀ ਜਮੀ ਨਿੱਕੀ ਜਿਹੀ ਦਿਖਾਤੀ ਮੈਂ। ਲੈ ਚੱਲ ਬਾਈ,
ਕੱਦ ਕੁੱਦ ਸਾਰੀਆਂ ਵੀ ਪੂਰੇ ਟੌਪ ਨੇ ਬਾਈ।
ਇੱਥੋਂ ਦਿਖਾ ਦੇ ਜੀ ਆਰਡਰ ਕੁਆਲਿਟੀ ਇਹਦੀ। ਤਕਰੀਬਨ ਹਫ਼ਤੇ ਦੇ ਏੜ ਗੇੜ ਹੀ ਇਹ ਬੈੜ ਕੱਢ ਦੂਗੀ।
ਹਾਂ, ਬਾਕੀ ਜਿਹੜੀਆਂ ਇਹ ਵਹਿੜਾਂ ਨੇ ਨਾ, ਇਹਨਾਂ ਨੂੰ ਚਾਹੇ ਬੰਦਾ ਦਾਦਾ ਸੂਏ ਚੋ ਲਵੇ, ਇਹ ਬੁੜੀਆਂ ਹੋਣ ਵਾਲੀਆਂ ਗਾਵਾਂ ਨਹੀਂ ਹੈਗੀਆਂ।
ਹਾਂਜੀ, ਬੋਡੀ ਮੇਨਟੇਨ ਰੱਖਦੀਆਂ ਨੇ ਜਿਹੜੀਆਂ ਕ੍ਰੋਸ ਅੰਗ ਚ ਆ ਗਈਆਂ ਨਾ, ਕਮਾਲ ਆ ਬਾਈ ਇੱਥੋਂ।
ਹਾਂ, ਕ੍ਰੋਸਿੰਗ ਚ ਆ ਗਈਆਂ। ਬਾਕੀ ਨਾ ਦੁੱਧ ਮੱਝਾਂ ਵਰਗਾ ਹੋ ਜਾਵਾਂ।
ਠੀਕ ਆ ਗੱਲ। ਇਹ ਨਾਲੇ ਗਰਮੀ ਵੀ ਚੱਲਣਗੀਆਂ ਤੇ ਸਰਦੀ ਵੀ, ਦੋਨੇ ਮੌਸਮਾਂ ਚੱਲਣਗੀਆਂ।
ਸਰਦੀ ਵੀ ਜਿਵੇਂ ਹੁਣ ਆਹ ਵੱਛੀ ਆ, ਇਹ ਲਾ ਲਓ ਜੀ ਜਰਸੀ ਦਾ ਕ੍ਰੋਸ ਆ ਇਹਦੇ ਚ।
ਹਾਂਜੀ, ਠੀਕ ਆ ਗੱਲ,
ਇਹਦੇ ਜਿਹੋ ਜਿਹਾ ਮਰਜੀ ਸੀਮਨ ਲਵਾ ਕੇ ਜਿਹੋ ਜਿਹਾ ਮਰਜੀ ਬੱਚਾ ਤਿਆਰ ਕਰਾ ਸਕਦੇ ਹੋ, ਹਨਾ।
ਠੀਕ ਆ ਗੱਲ। ਜਰਸੀ ਦਾ ਵੀ ਚੰਗਾ ਪਾ ਦੂਗੀ, HF ਦਾ ਵੀ, ਤੇ ਜਿਹੜਾ ਮਰਜ਼ੀ ਲਵਾ ਦਈਏ। ਤੇ ਆ ਗਈ ਵਜੂਦ ਵਾਲੀ, ਗੋਲ ਆ ਗਈ ਬਿਲਕੁਲ। ਆਰਡਰ ਸਾਰੀਆਂ ਦੇ ਫਿਕਸ ਜੇ ਨੇ, ਟੁੱਟਵਾਂ ਆਰਡਰ ਨਹੀਂ ਹੈਗਾ ਕਿਸੇ ਦਾ ਵੀ।
ਔਰ ਜਿਹੜੀ ਲੇਵੇ ਦੀ ਫਿਟਿੰਗ ਆ ਬਹੁਤ ਹੀ ਚੰਗੀ ਆ।
ਆ ਲੇਵਾ ਕਿਸੇ ਦਾ ਵੀ ਟੁੱਟਵਾਂ ਨਹੀਂ ਹੈਗਾ ਜੇ ਗੱਲਬਾਤ ਕਰ ਲਈਏ। ਤੇ ਬੈੜ 'ਚ ਸ਼ਾਈਨਿੰਗ ਸ਼ੂਨਿੰਗ ਇਹਦੇ 'ਚ ਵੀ ਫੁੱਲ ਆ ਗਈ।
ਉਹ ਐ ਠਾਲ ਦੇ ਕੰਮ
ਆ ਸ਼ਾਈਨਿੰਗ ਸ਼ੂਨਿੰਗ ਇਹਦੇ 'ਚ ਵੀ ਫੁੱਲ ਆ ਗਈ। ਇਹ ਆ ਗਈ ਮੇਰਾ ਖਿਆਲ ਹੈ 7ਵੇਂ ਨੰਬਰ ਤੇ ਆ ਗਈ।
ਆ, ਠਾਲ ਦੇ ਕੰਮ ਅੜੀਏ।
ਤੇ ਹੁਣ ਗੈਰੀ ਗਾਂ ਵਾਲੀ ਵੀ ਖੋਲ ਲਿਆ ਬਾਈ, ਉਹਦਾ ਆ ਗਿਆ 29ਵਾਂ ਨੰਬਰ।
ਉਹਦਾ ਆ ਗਿਆ ਨੰਬਰ 29ਵਾਂ ਗਾਹਾਂ ਵਾਲੀ ਦਾ। ਉਹ ਵੀ ਯਾਰ ਬਿਊਟੀ ਚ ਫੁੱਲ ਆ ਗਈ। ਲੈ ਆ ਚੋਬਰਾ, ਲੈ ਆ, ਲੈ ਆ।
ਅੱਜ ਬਸ ਇੱਕ ਚੀਜ਼ ਮਾਰਦੀ ਆ ਥੋੜੀ ਜਿਹੀ ਆਪਾਂ ਨੂੰ, ਜਗ੍ਹਾ ਦੀ ਤੰਗੀ ਤੇ ਇੱਕ ਨਮਾਈਆਂ ਨਹੀਂ ਹੋਈਆਂ ਵੱਛੀਆਂ, ਥੋੜਾ ਜਿਹਾ ਮੌਸਮ ਖਰਾਬ ਸੀਗਾ, ਮੈਂ ਕਿਹਾ ਵੀ ਡੰਗਰਾਂ ਨੂੰ ਹਵਾ ਹਵਾ ਨਾ ਪੈ ਜਾਵੇ।
ਜਗ੍ਹਾ ਦੀ ਤੰਗੀ। ਕੋਈ ਗੱਲ ਨਹੀਂ, ਠੀਕ ਹੈ ਗੱਲ। ਅੱਜ
ਬਾਕੀ ਜਿਹੜਾ ਲਾਲ ਆ ਯਾਰ ਉਹਦਾ ਰੂੜੀਆਂ ਤੇ ਵੀ ਜਗਦਾ ਹਨਾ।
ਭਾਲ ਕੇ ਕਿੱਥੋਂ ਲੈ ਮਾਲੇ
ਭਾਲ ਕੇ ਤਾਂ ਬਸ ਨਗੀਨੇ ਐਤਕੀ ਬਾਹਲੇ ਟੌਪ ਟੌਪ ਦੇ ਕੱਢ ਕੇ ਲਿਆਂਦੇ ਆ, ਤੋਹਫੇ ਹੀ ਲਿਆਂਦੇ ਆ।
ਤੋਹਫੇ ਹੀ ਲਿਆਂਦੇ ਨੇ, ਚੜਾਈ ਬਹੁਤ ਆ ਬਾਡੀ ਦੀ।
ਵੀਰਾਂ ਦੀ ਡਿਮਾਂਡ ਬਾਹਲੀ ਜ਼ਿਆਦਾ ਸੀ।
ਤੇ ਇੱਕ ਗੱਲ ਹੋਰ ਦੱਸਦਾ ਨਾ, ਚੀਜ਼ਾਂ ਆ ਗਈਆਂ ਫੁੱਲ ਟੌਪ ਦੀਆਂ ਤੇ ਭਾਅ ਆ ਗਿਆ ਜਮਾਂ ਲੋਟ, ਕੰਨ ਦੋਨੀ ਹੋ ਗਏ।
ਹਾਂ ਬਾਈ ਨਾ ਇੱਧਰ ਗੁਰਦਾਸਪੁਰ ਸਾਈਡ ਬੰਦੇ ਦੇ ਬਹੁਤ ਆਪਾਂ ਨੂੰ ਫੋਨ ਆਏ ਹੋਏ ਨੇ,
ਇੱਥੇ ਰੋਕ, ਇੱਥੋਂ ਮਾਰ ਗਿਆ ਇਹਦੀ ਫੇਸ ਕੁਆਲਿਟੀ ਦੇ ਕੈਮਰਾ ਓਏ,
ਕਹਿੰਦੇ ਵੀ ਵੀਰੇ ਤੂੰ ਗਾਵਾਂ ਵੀ ਜਦੋਂ ਨੂੰ ਅਸੀਂ ਤੇਰੀ ਵੀਡੀਓ ਦੇਖਦੇ ਆ ਉਦੋਂ ਨੂੰ ਤੇਰੀਆਂ ਗਾਵਾਂ ਸੇਲ ਹੋ ਜਾਂਦੀਆਂ ਨੇ, ਵੀ ਘੱਟੋ ਘੱਟ 15 ਤੋਂ 20 ਗਾਵਾਂ ਲਿਆਇਆ ਕਰ ਅਸੀਂ।
ਉਦੋਂ ਨੂੰ ਵਿਕ ਜਾਣੀਆਂ। ਇੱਥੋਂ ਦਿਖਾ ਨਾਲ ਤਾਂ ਬਿਊਟੀ ਵਾਲੇ ਪੱਖ ਤੋਂ ਚੰਗੀ ਆ, ਤੇ ਨਾਲੇ ਜੇ ਆਪਾਂ ਗੱਲ ਕਰ ਲਈਏ ਥਣ ਵਾਲਾ ਸਾਈਜ਼ ਆ ਜਿਹੜਾ, ਉਹ ਵੀ ਬਾਕਮਾਲ ਲੱਗਿਆ।
ਹਜੇ ਬਾਈ ਜੀ ਦੰਦਾਂ 'ਚ ਹੀ ਆ ਵੱਛੀ ਇਹ।
ਠੀਕ ਆ ਗੱਲ, ਇਧਰੋਂ ਵੀ ਦਿਖਾ ਦੇ ਨਾਲੇ, ਇੱਥੋਂ ਦਿਖਾ, ਇੱਥੋਂ ਦਿਖਾ ਆਰਡਰ ਉਡਰ ਤੇ ਥਣ ਦਾ ਸਾਈਜ਼ ਦਿਖਾ। ਲੈ ਚੱਲ ਬਾਈ।
ਬੋਡੀ weight ਦਾ ਐਡਾ ਕਿ ਚੰਗਾ ਨਾ ਇਹਦਾ, ਕੁਆਲਿਟੀ ਐਡੀ ਚੰਗੀ ਆ ਬਹੁਤ ਜ਼ਿਆਦੇ।
ਤੇ ਕੁਆਲਿਟੀ ਬਿਊਟੀ ਵਾਲੇ ਪੱਖ ਤੋਂ ਵੀ ਵੱਛੀ ਚੰਗੀ ਆ। ਤੇ ਜਿਵੇਂ ਬਾਈ ਨੇ ਦੱਸਿਆ ਵੀ ਦੰਦਾਂ 'ਚ ਥੱਲਿਓਂ ਆ ਗਈ ਬਿਲਕੁਲ ਸਾਫ਼ ਆ। ਇਹਨਾਂ 'ਚੋਂ ਜਿਵੇਂ ਇਹ ਬੈੜ ਆ ਗਈ, ਕਈ ਹੋਰ ਦਿਖਾਈਆਂ ਤੁਹਾਨੂੰ, ਵਪਾਰੀ ਵੀ ਲਿਜਾ ਕੇ ਯਾਰ ਰੈਡੀ ਕਰਕੇ 4 ਦਿਨ ਸਾਂਭ ਕੇ 2 ਰੁਪਏ ਕਮਾ ਸਕਦੇ ਨੇ ਇਹਨਾਂ 'ਚੋਂ, ਵੇਚਣ ਵਾਲੇ ਸੱਜਣ ਵੀ ਇਹਨਾਂ 'ਚੋਂ ਦਿਹਾੜੀ ਪਾ ਸਕਦੇ ਨੇ।
ਬਸ।
ਤੇ ਏਦੂੰ ਅਗਲੇ ਨੰਬਰ ਤੇ ਦਿਖਾਵਾਂਗੇ ਫੁੱਲ ਸ਼ਾਈਨਿੰਗ ਵਾਲੀ, ਫੁੱਲ ਵੱਡੀ।
ਟੋਪਰ ਬਾਈ 30 ਕਿਲੋ ਦੁੱਧ ਕਹਿ ਦੇਣੀ ਖੇਡ ਆ, ਇੱਕ 30 ਕਿਲੋ ਦੁੱਧ ਪਾਇਆ ਹੋਇਆ ਵੱਛੀ ਦਾ, 30 ਕਿਲੋ।
ਉਹ ਕੰਮ ਨਹੀਂ ਹੈਗਾ ਤੁਹਾਨੂੰ ਵੀ ਅੱਗੇ ਦੀ ਅੱਗੇ ਮਾੜੀ ਆਈ ਜਾਊ, ਤਕੜੀ ਤੋਂ ਤਕੜੀ ਇਹ ਆਈ ਜਾਊ, ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ। ਐਂਡ ਤੇ ਦਿਖਾਊਂਗਾ ਜਰਸੀ,
ਲੋਕ ਮੂਹਰੋਂ ਚੰਗੀਆਂ ਲਾਉਂਦੇ ਹੁੰਦੇ ਨੇ, ਮਗਰੋਂ ਮਾੜੀਆਂ, ਆਪਣੇ ਕੋਲੇ ਸਾਰੀਆਂ ਟੋਪਰ ਨੇ,
ਸਾਰੀਆਂ ਇੱਕ ਤੋਂ ਇੱਕ ਪਰੇ ਆ।
ਇੱਕ ਤੋਂ ਇੱਕ ਪਰੇ ਆ। ਇਹ ਥੋੜੀ ਜਿਹੀ ਨਾ ਵੈੜ ਕੱਚੇ ਚੋਂ ਆਈ ਹੋਈ ਆ, ਜ਼ਿਆਦੇ ਪੱਕੇ ਤੇ ਜਾ ਕੇ ਜੇ ਤੁਰਦੀ ਆ।
ਚਮਕ ਚਮਕ ਵਾਲੀ ਆ, ਵਜਨ ਆ ਗਿਆ ਫੁੱਲੇ ਚ ਨਾ,
ਬੜਾ ਬੋਡੀ weight ਚੰਗਾ ਯਾਰ ਜਿੰਨਾ ਕਹਦੇ।
ਹਾਂ ਵਜਨ ਵਜੂਦ ਆ ਗਿਆ ਫੁੱਲ ਤੇ ਆਰਡਰ ਦਿਖਾਈ ਗਾਰੀ ਇਹਦਾ,
ਬਾਕੀ ਕੁਆਲਿਟੀ ਵੀ ਇੰਨੀ ਕੁ ਜ਼ਿਆਦੇ ਹੈਗੀ ਕਿ ਕੋਈ ਵੀ ਵੀਰ ਜਿਹੜਾ ਲੈਣ ਵਾਲਾ ਕਿਸੇ ਨੂੰ ਐ ਨਹੀਂ ਹੈਗਾ ਵੀ ਜਾ ਕੇ ਦੁੱਧ ਨਾ ਕੱਢੂਗੀ।
ਨਾਰਾਜ਼ ਨਹੀਂ ਕਰਦੀ।
ਹਾਂ ਨਾਰਾਜ਼ ਨਹੀਂ ਕਰ ਜੇ ਆਪਾਂ
ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ ਹੀ ਹੈ ਨਾ।
ਮੈਂ ਕਿਹਾ ਜੇ ਇਹਨੂੰ 35 ਕਿਲੋ ਵੀ ਕਹਿ ਦਈਏ ਵੀਰੇ ਤਾਂ 35 ਕਿਲੋ ਵੀ ਆਪਣੇ ਤੇ ਯਕੀਨ ਕਰਨਗੇ ਲੋਕ, ਪਰ ਆਪਾਂ ਨਜਾਇਜ਼ ਨਹੀਂ ਕੋਈ ਵੀ ਗੱਲ ਕਰਨੀ।
ਹਾਂਜੀ ਹਾਂ, ਤੇ ਚਬਾਈ ਦੀ ਲੈ ਚੱਲ, ਲੈ ਚੱਲ, ਚਬਾਈ ਦੀ ਨਿਕਲੂਗੀ ਫੁੱਲ ਮੋਟੀ, ਕਿਉਂਕਿ ਥਣ ਦਾ ਸਾਈਜ਼ ਹੀ ਦੱਸਦਾ, ਤਕਰੀਬਨ ਮੱਝਾਂ ਦੇ ਏੜ ਗੇੜ ਹੀ ਲੱਗਿਆ। ਤੇ ਵਜਨ ਵਜੂਦ ਆ ਜਿਹੜਾ, ਤੇ ਆਰਡਰ ਬਣਾਊਗੀ ਫੁੱਲ ਚੌੜਾ।
ਹੁਣ ਟੌਪ ਐ ਫੱਟੇ ਲਾ ਦੂ ਲੇਬਰ ਦਾ, 10 ਦਿਨ ਬਾਕੀ ਹੈ ਇਹਦੇ ਹਜੇ ਪੂਰੇ।
ਇਹ ਹਾਂ, ਜਦੋਂ ਇਹਨੇ ਰੈਡੀ ਹੋਣਾ ਨਾ ਸੱਜਣੋ, ਕੰਡੇ ਕੱਢਣੇ ਨੇ ਸਾਰੀ ਵੱਛੀਆਂ ਨੇ, ਇੱਕ ਤੇ ਨਹੀਂ ਸਾਰੀ ਸਿਰਾ ਬਣਨਗੀਆਂ, ਜਿਹੜੀ ਤੇ ਮਰਜ਼ੀ ਥੱਲੇ ਤੇ ਨਿਗਾਹ ਮਾਰ ਲਿਓ, ਸਾਰੀਆਂ ਐਂਡ ਕਰਨੀ ਆ ਕੰਮ। ਇੱਥੋਂ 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 ਦਿਖਾਈ ਗਰੀ ਓਏ, ਇੱਥੋਂ ਦਿਖਾ ਆਰਡਰ।
ਇੱਥੋਂ ਦਿਖਾ, ਥਣ ਦਾ ਸਾਈਜ਼ ਦਿਖਾ ਕੈਸਾ ਲੱਗਿਆ। ਤੇ ਹਜੇ ਆਹ ਚੀਜ਼ਾਂ ਐ ਖੜ ਜੂਗੀ ਫਸ ਕੇ ਥੱਲਿਓਂ ਫੁੱਲ। ਤੇ ਹੁਣ ਆ ਵੀ ਲਿਆ। ਇਹ ਮੇਰਾ ਖਿਆਲ ਆ ਇਹ ਕੰਪਨੀ ਕਿਹੜੀ ਆ ਗਈ?
ਇਹ ਬਾਈ ਜੀ ਸਾਹੀਵਾਲ ਚ ਪੈਂਦੀ ਆ, ਗਿਰ ਦਾ ਕ੍ਰੋਸ ਆ ਥੋੜਾ ਜਿਹਾ।
ਠੀਕ ਆ, ਹਾਂ, ਕੰਨ ਇਹਦਾ ਗਿਰ ਵਾਲਾ ਆ ਗਿਆ ਨਾ।
ਹਾਂ ਜੀ।
ਕੰਨ ਇਹਦਾ ਆ ਗਿਆ ਗਿਰ ਵਾਲਾ। ਸੂਆ ਕਿਹੜਾ ਜੱਗੀ ਦਾ?
ਪਹਿਲਣ ਬਾਈ, ਖੀਰੀ ਆ ਬਿਲਕੁਲ, ਦੁੱਧ ਦੰਦ।
ਥਣ ਬੜਾ ਚੰਗਾ ਲੱਗਿਆ ਪਹਿਲਣ ਦੇ ਹਿਸਾਬ ਨਾਲ।
ਹਾਂ, ਪੂਰਾ ਟੌਪ ਦਾ ਥਣ ਲੱਗਿਆ। ਕੁਆਲਿਟੀ ਯਾਰ ਸਾਰੀਆਂ ਗਾਵਾਂ ਦੀ ਆਪਣੇ ਕੋਲੇ ਪੂਰੀ ਵਧੀਆ ਹੈਗੀ।
ਕੱਦ ਕਾਠ ਵੀ ਚੰਗਾ ਤੇ ਆ ਗਈ ਵੱਛੀ ਇਹ ਵੀ ਗੋਲ ਚੰਗੀ ਸਮੀ ਪਲੀ ਆ ਜੇ ਗੱਲਬਾਤ ਕਰ ਲਈਏ।
ਬਾਕੀ ਤਾਂ ਹਨਾ ਵਹਿੜਾਂ ਸਾਰੀਆਂ ਹੀ ਪੂਰੀਆਂ ਟੌਪ ਦੀਆਂ ਨੇ।
ਇਹ ਕਿੰਨੇ ਕੁ ਦਿਨ ਕੱਢ ਦੂਗੀ?
ਹਫਤਾ ਕੀ ਇਹਦਾ ਪਿਆ ਜੀ।
ਇੱਕ ਹਫ਼ਤੇ ਦੇ ਏੜ ਗੇੜਾ।
ਹਾਂ ਜੀ।
ਘੁਮਾ ਲਾ ਚੋਬਰਾ ਇੱਥੋਂ, ਇੱਥੋਂ ਘੁਮਾ ਲਾ। ਸੁਭਾਅ ਦੀ ਕਿਵੇਂ ਜੱਗੀ?
ਬਹੁਤ ਠੰਡੀ ਬਾਈ ਜੀ, ਬਰਫ ਵਰਗੀ ਆ ਜਮਾ। ਆ ਦੇਖੋ, ਜੇ ਕੋਈ ਡੰਗਰ ਮਾਰਨ ਵਾਲਾ ਹੋਵੇ, ਆਹ ਮੁੰਡਾ ਮੇਰਾ 10 ਸਾਲ ਦਾ, ਆਪਾਂ ਬੱਚੇ ਨੂੰ ਥੋੜੀ ਡੰਗਰ ਫੜਾਈਏ ਜੇ ਕੋਈ ਡੰਗਰ ਮਾਰਨ ਵਾਲਾ ਹੋਵੇ।
ਤੇ ਇੱਥੇ ਰੋਕ ਲੈ। ਠੀਕ ਹੈ ਗੱਲ। ਆਰਡਰ ਇਹ ਵੀ ਤਕਰੀਬਨ ਤਕਰੀਬਨ ਖੁੱਲਾ ਬਣਾਊਗੀ ਅਜੇ, ਕੱਢੂ ਦੇਣਾ ਜੇ ਨਾ। ਚੇਪਾ ਚੂਪਾ ਲਾਇਆ ਕਿਵੇਂ ਨਿਕਲੂ ਚਵਾਈ ਦੀ?
ਐਨ ਸੋਨਾ ਬਾਈ ਪੂਰੇ ਥਣਾਂ ਥੱਪਿਆਂ ਦੀ ਹਰ ਇੱਕ ਵੈੜ ਦੀ ਆਪਣੀ ਗਾਰੰਟੀ ਹੋਊਗੀ।
ਥਣ ਦੀ ਓਟ ਤੇ ਭੇਜ ਦਾਂਗੇ ਆਪਾਂ ਥਣਾਂ ਦੀ ਓਟ ਤੇ।
ਮੈਂ ਕਿਹਾ ਫੁੱਲ ਗਾਰੰਟੀ ਹੋਊ ਬਾਈ, ਆਪਾਂ ਕੋਈ ਵੀ ਵੈੜ ਆਪਾਂ ਆਨਲਾਈਨ ਮੰਗਾਉਣੀ ਚਾਹੁੰਦਾ ਵੀਰ ਤਾਂ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਗੱਲ। ਤੇ ਹੁਣ ਗਹਿਰੀ ਇੱਧਰਲੇ ਬੰਨੇ ਆ ਜਾਓ, ਇੱਧਰਲੇ ਬੰਨੇ ਆ ਜਾ।
ਆਹ ਤੋਰ ਦੇ ਨਗੀਨਾ,
ਇਹਦੇ ਤੇ ਮਾਰੀ ਆਰਡਰ ਕੁਆਲਿਟੀ ਤੇ ਮਾਰੀ ਕੈਮਰਾ, ਨਾਲੇ ਥਣ ਦਾ ਸਾਈਜ਼ ਦਿਖਾ ਇਹਦਾ, ਨਾਲ ਇਹਦੀ ਬਾਡੀ 'ਚ ਜਿਹੜੀ ਲੋੜਿਆਂ ਦੀ ਚਮਕ ਆ ਉਹ ਵੀ ਦਿਖਾ ਦੇ। ਇਹ ਆ ਗਈ।
ਇਦੋਂ ਦੁੱਗਣੀ ਸ਼ਾਈਨਿੰਗ ਆਉਣੀ ਹੈ ਵੀਰੇ ਇਹਦੇ ਤੇ ਹਜੇ।
ਚੱਲ ਬਾਈ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਬੋਚ ਕੇ ਤੋਰੀ ਟਕਾਈ ਦਾ।
ਹੈ ਹੀ ਪਿਓਰ ਪੰਜਾਬ ਵਾਲੀ ਆ ਬਾਈ, ਕਹਿਣ ਦਾ ਨਹੀਂ, ਹੈ ਹੀ ਪਿਓਰ ਪੰਜਾਬ ਵਾਲੀ ਆ।
ਥਣ ਦਾ ਸਾਈਜ਼ ਆ ਜਿਹੜਾ ਉਹ ਲੱਗਿਆ ਜਿਵੇਂ 2-2.5 ਲੱਖ ਵਾਲੀ ਮੱਝ ਨੂੰ ਲੱਗਿਆ ਹੁੰਦਾ।
ਜਰਸੀਆਂ ਦਾ ਬਾਈ ਚਲੋ ਆਪਾਂ ਹੋਰ ਵੀ ਵੀਰ ਲਿਆਉਂਦੇ ਆ, ਵੇਚਦੇ ਆ, ਵੀਡੀਓ ਪਾਉਂਦੇ ਆ ਹਨਾ, ਪਰ ਜਿੰਨੀ ਇਹਦੀ ਸ਼ਾਈਨਿੰਗ ਆ ਤੇ ਜਿੰਨੀ ਇਹਦੀ ਕੁਆਲਿਟੀ ਆ, ਥਣ ਲੇਵੇ ਦੀ ਕੁਆਲਿਟੀ, ਆਰਡਰ ਦੀ, ਐਸਾ ਟੌਪ ਆ ਯਾਰ ਪੂਰਾ ਪਿਓਰ ਦੂਜਾ ਸੂਆ ਬਾਈ।
ਠੀਕ ਹੈ। ਸੂਆ ਦੂਜਾ, ਕੀ ਰਿਕਾਰਡ ਦੱਸਿਆ ਇਹਦਾ?
ਰਿਕਾਰਡ ਬਾਈ ਜੀ ਇਹਦਾ 20 ਕਿਲੋ ਪਲੂਣ ਦਾ ਨੈਟ ਪਾਇਆ ਹੋਇਆ, ਵਧੀਆ ਫਾਰਮ ਚੋਂ ਆਈ ਆ ਵੱਛੀ ਇਹ।
ਠੀਕ ਆ ਗੱਲ, ਠੀਕ ਆ ਗੱਲ।
ਸੀਮਨ ਵਗੈਰਾ ਆਪਾਂ ਨੂੰ ਲਿਖ ਕੇ ਦਿੱਤਾ ਬਾਈ ਨੇ ਜਿਹੜਾ ਇਹਦੇ ਲੱਗਿਆ ਹੋਇਆਗਾ।
ਰੋਕ ਲੈ ਇੱਥੇ, ਇਹ ਇੱਥੋਂ ਇੱਥੋਂ ਦਿਖਾ ਦੀ ਇਹ ਥਣ ਦਾ ਸਾਈਜ਼ ਗਹਿਰੀ
ਠੰਡੀ ਇੰਨੀ ਆ ਕਿ ਜਿਵੇਂ ਮਰਜ਼ੀ ਬੈਠੀ ਜਾਓ, ਕੋਈ ਵਾਸਤਾ ਹੀ ਨਹੀਂ।
ਤੇ ਇੱਥੋਂ ਇਹਦੀ ਆਰਡਰ ਕੁਆਲਿਟੀ ਦਿਖਾ ਦੀ ਪਛਾਣ ਦੇ ਪੱਖ ਤੋਂ। ਕਿੰਨੇ ਦਿਨ ਕੱਢੂਗੀ ਇਹ?
ਇੱਕ ਹਫ਼ਤਾ ਬਾਈ ਜੀ
ਥੋੜੀ ਬਹੁਤੀ ਭਲ ਲੱਗੀ ਕਰਨ ਨਾ।
ਹਫ਼ਤਾ ਜੀ ਬੈਠਣ ਉੱਠਣਾ ਥਾਂ ਆਪਣੇ ਗਿੱਲਾ ਗੁੱਲਾ ਰਹਿੰਦਾ, ਮਾੜਾ ਮੋਟਾ ਭਲਾਂ ਪਾ ਜਾਂਦੀਆਂ ਨੇ।
ਆ ਲੈ ਚੱਲ ਲੈ ਚੱਲ। ਇਹ ਕੱਢੂਗੀ ਬਾਈ ਕਹਿੰਦਾ ਇੱਕ ਹਫ਼ਤਾ। ਇਹ ਆ ਗਈ ਪੰਜਾਬ ਵਾਲੀ ਜਰਸੀ, ਕੱਦ ਵੀ ਚੰਗਾ ਤੇ ਸ਼ਾਈਨਿੰਗ ਸ਼ੂਨਿੰਗ ਵੀ ਚੰਗੀ ਆ ਗਈ ਇਹਦੇ ਚ, ਫੁੱਲ ਸ਼ਾਈਨਿੰਗ ਆ ਗਈ ਜੇ ਗੱਲ ਕਰ ਲਈਏ।
ਬੰਦੇ ਪੁੱਤ ਬੰਦੇ
ਤੇ ਲਾਸਟ ਤੇ ਤੁਹਾਨੂੰ ਇਹ ਦਿਖਾਇਆ ਸੱਜਣੋ ਆਪਾਂ ਨੇ ਜਰਸੀ ਦਾ ਤੋਹਫਾ, ਸੁਭਾਅ ਦੀ ਠੰਡੀ ਸੀਲ ਤੇ ਕੁਆਲਿਟੀ ਫੁੱਲ ਸਿਰਾ ਜਾਵਾਂ। ਬਣੂਗੀ ਹਜੇ ਇਹ ਇੰਨੀ ਫਸੂਗੀ ਥੱਲਿਓ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ।
ਪੂਰਾ ਸਟੱਚ ਆਰਡਰ ਆ ਵੀਰੇ।
ਤੇ ਗਾਵਾਂ ਜਿੰਨੀਆਂ ਬਾਈ ਦੇ ਘਰੋਂ ਦਿਖਾਈਆਂ ਨੇ ਟੌਪ ਤੋਂ ਟੌਪ ਹੀ ਦਿਖਾਈਆਂ ਨੇ, ਤੇ ਭਾਅ ਨੇ ਜਿਹੜੇ ਹੈਰਾਨ ਕਰਨ ਵਾਲੀ ਨੇ ਸਾਰੀਆਂ ਦੇ, ਮੁਫਤ ਵਾਲੇ ਭਾਅ ਨੇ ਬਿਲਕੁਲ।
ਬਾਕੀ ਇਹਨਾਂ ਦੇ ਸੌਦੇ ਆਪਾਂ ਕੱਲ ਨੂੰ ਸਾਰੀਆਂ ਦੇ ਸਟਾਰਟ ਕਰਾਂਗੇ।
ਠੀਕ ਆ ਗੱਲ ਆ।
ਹਾਂ, ਕਿਉਂਕਿ ਅੱਜ ਮਾਲ ਹੋਰ ਆ ਜਾਊਗਾ ਆਪਣੇ ਕੋਲੇ ਨਾਲੇ ਤਾਂ।
ਠੀਕ ਆ ਗੱਲ ਆ।
ਬਾਕੀ ਕੱਲ ਨੂੰ ਜਿਹੜਾ ਮਰਜ਼ੀ ਵੀਰ ਆ ਜਾਵੇ, ਆਪਣੇ ਕੋਲੇ 20 ਵਹਿੜਾਂ ਤਿਆਰ ਹੋਣਗੀਆਂ।
ਕਿੰਨੀ ਤਰੀਕ ਨੂੰ? ਅੱਜ 24 ਹੋ ਗਈ।
ਹਾਂ, ਕੱਲ ਨੂੰ 25 ਤਰੀਕ ਨੂੰ ਆਪਣੇ ਕੋਲੇ ਬਾਈ 20 ਵਹਿੜਾਂ ਤਿਆਰ ਹੋਣਗੀਆਂ, ਕੋਈ ਵੀ ਵੀਰ ਆਵੇ ਖਾਲੀ ਨਹੀਂ ਮੁੜੂਗਾ।
ਠੀਕ ਆ, 25 ਤਰੀਕ ਨੂੰ ਬਾਈ ਕਹਿੰਦਾ ਸਵੇਰੇ ਸੌਦੇ ਆਪਾਂ ਸਟਾਰਟ ਕਰ ਦੇਣੇ ਨੇਗੇ 25 ਤਰੀਕ ਨੂੰ।
ਬਾਕੀ ਇੱਕ ਗੱਲ ਹੋਰ ਹੈਗੀ, ਇਹ ਨਹੀਂ ਹੈਗੀ ਵੀ ਆਪਾਂ ਇੱਕ ਦਿਨ ਹੀ ਵੇਚਦੇ ਆ, ਆਪਣੇ ਕੋਲੇ 12 ਮਹੀਨੇ 30 ਦਿਨ ਹਰ ਵਕਤ ਇੰਨਾ ਹੀ ਮਾਲ ਹੁੰਦਾਗਾ ਵੀਰੇ।
ਠੀਕ ਆ, 25 ਨੂੰ ਕੱਲ ਨੂੰ ਆਪਣੇ ਕੋਲੇ 20 ਗਾਵਾਂ ਅਵੇਲੇਬਲ ਨੇ।
ਹਾਂ, 20 ਗਾਵਾਂ ਹੋਣਗੀਆਂ।
ਨੰਬਰ ਬੋਲ ਦਿਓ ਜੀ।
9815569107।
9815569107, ਸੇਖਾ ਰੋਡ ਤੇ ਬਾਈ ਦਾ ਘਰ ਆ ਗਿਆ, ਗੁਰੂ ਰਾਮਦਾਸ ਨਗਰਾਂ ਚ ਆ ਗਿਆ।
ਜਿਹੜੇ ਵੀ ਵੀਰਾਂ ਨੇ ਇਧਰੋਂ ਮਹਿਲ ਕਲਾਂ ਰਾਏਕੋਟ ਕੰਨੀਓਂ ਆਉਣਾ, 12 ਕਿਲੋਮੀਟਰ ਆਪਣਾ ਪੈ ਜਾਂਦਾ, ਬਰਨਾਲਾ ਸ਼ਹਿਰ ਤੋਂ ਬਾਹਰ ਹੀ ਘਰ ਆਪਣਾ।
ਹਾਂਜੀ, ਠੀਕ ਹੈ ਜੀ।
ਇਧਰੋਂ ਜੇ ਸੰਗਰੂਰ, ਸੁਨਾਮ, ਇਧਰੋਂ ਆਉਣਾ ਭਵਾਨੀਗੜ੍ਹ ਕੰਨੀਓਂ ਤਾਂ ITI ਚੌਂਕ ਆਉਣਾ ਪੈਣਾ, ਇਧਰੋਂ ਆਉਣਾ ਤਾਂ ਸੰਘੇੜੇ ਪਿੰਡ ਆਉਣਾ ਪੈਣਾਗਾ, ਨਾਲ ਹੀ ਆਪਣਾ ਘਰ ਆ ਨਵੇਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ ਕੱਲ ਨੂੰ ਬਾਈ ਤੋਂ ਆ ਕੇ ਖਰੀਦ ਕੇ ਲਿਜਾ ਸਕਦੇ ਹੋ। ਵਹਿੜਾਂ ਪੰਜ ਸੱਤ ਹੋਰ ਵੀ ਐਡ ਹੋਣਗੀਆਂ, 20 ਗਾਵਾਂ ਅਵੇਲੇਬਲ ਹੋਣਗੀਆਂ ਕੱਲ ਨੂੰ ਬਾਈ ਕੋਲੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਰੇਟ ਕਿੱਦਾਂ ਦੇ ਲੱਗੇ ਤੇ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।